ਤੁਸੀਂ ਜਿਹੜੀਆਂ ਚੀਜ਼ਾਂ ਦਾ ਨਿਰੀਖਣ ਕੀਤਾ ਹੁਣ ਤੱਕ, ਤੁਹਾਡੇ ਕੋਲ ਸਕਸੈਸ ਵੀ ਹੋਈਆਂ ਨੇ, ਤੇ ਉਹਨਾਂ ਦੇ ਵਿੱਚ ਤੁਸੀਂ ਕਿੰਨੇ ਕੁ ਦਾ ਬਾਗ ਜਿਹੜਾ ਲਗਾ ਚੁੱਕੇ ਹੋ?
ਇਹ ਜਾਪਾਨੀ ਫਲ ਆ ਜੀ, ਪਰਸੀਮੋਨ ਆ ਜੀ ਇਹਨੂੰ ਕਹਿੰਦੇ ਆ, ਤੇ ਹੁਣ ਆਮ ਮਾਰਕੀਟ ਦੇ ਵਿੱਚ ਦਸੰਬਰ ਜਨਵਰੀ ਚ ਆਉਣਾ ਸ਼ੁਰੂ ਹੋ ਜਾਂਦਾ, ਟਮਾਟਰ ਵਰਗਾ ਹੁੰਦਾ ਜੀ।
ਅੱਛਾ। ਤਾਂ ਪੰਜਾਬ ਦੇ ਵਿੱਚ ਆਪਾਂ ਇਹ ਸੁਣਦੇ ਹਾਂ ਕਿ ਬਈ ਅ, ਫਸਲੀ ਚੱਕਰ ਦੇ ਵਿੱਚ ਬੰਨੇ ਰਹੀਏ, ਪਹਿਲਾਂ ਕਣਕ ਬੀਜ ਲਈ, ਫਿਰ ਝੋਨਾ ਬੀਜ ਲਿਆ, ਹਨਾ? ਅ, ਇਹ ਤੁਸੀਂ ਇਦਾਂ ਕਰਨ ਦਾ ਕਿਉਂ ਸੋਚਿਆ?
ਇਹ ਸੋਚਿਆ ਵੀ ਆਪਾਂ ਜੇ ਫਸਲੀ ਚੱਕਰ ਨਹੀਂ ਛੱਡਾਂਗੇ ਤਾਂ ਹੁਣ ਇਸ ਵਾਰ ਜੀਰੀ ਦਾ ਤੁਸੀਂ ਹਾਲਤ ਦੇਖ ਕੇ ਲਈ ਹੈ ਜੀ, ਕਣਕ ਦੇ ਲਈ ਤੁਸੀਂ ਡੀਏਪੀ ਦੀ ਹਾਲਤ ਦੇਖ ਚੁੱਕੇ ਹੋ ਜੀ।
ਤੁਸੀਂ ਜੁੜੇ ਹਮਦਰਦ ਮੀਡੀਆ ਦੇ ਨਾਲ ਤੇ ਮੈਂ ਹਾਂ ਬੇਅੰਤ ਸਿੰਘ ਰੋੜੀਆਂ। ਦਰਸ਼ਕੋ, ਜ਼ਿਲ੍ਹਾ ਮਲੇਰਕੋਟਲਾ ਦੇ ਪਿੰਡ ਹਥੋਆ ਦੇ ਵਿੱਚ ਮੌਜੂਦ ਹਾਂ, ਜਿੱਥੋਂ ਇੱਕ ਕਿਸਾਨ ਜੋ ਕਿ ਅਜਿਹੀਆਂ ਤਕਨੀਕਾਂ ਦੇ ਨਾਲ ਆਪਣੇ ਹੱਥੀਂ ਉਹ ਅ, ਨਿਰੀਖਣ ਕਰਕੇ ਚੰਗੇ ਤਰੀਕੇ ਦੇ ਨਾਲ ਫਸਲਾਂ ਉਗਾਉਂਦਾ ਹੈ ਤੇ ਚਾਲੀ ਤੋਂ ਪੰਤਾਲੀ ਦੀਆਂ ਵੱਧ ਵੈਰਾਈਟੀਆਂ ਨੇ ਜਿਹੜੀਆਂ ਅ, ਅ, ਜਿਹੜੀਆਂ ਫਲਾਂ ਦੀਆਂ ਨੇ ਉਹ ਉਗਾ ਚੁੱਕਿਆ ਹੈ ਤੇ ਸਫਲ ਵੀ ਰਿਹਾ ਹੈ। ਆਓ ਸਾਡੇ ਨਾਲ ਅ, ਕਿਸਾਨ Gursimran Singh ਮੌਜੂਦ ਨੇ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਅ, ਬਾਈ ਜੀ, ਫਸਲੀ ਚੱਕਰ ਤੋਂ ਬਾਹਰ ਨਿਕਲੇ ਹੋ, ਅ, ਫਲਾਂ ਦੀ ਖੇਤੀ ਕਰਦੇ ਹੋ, ਕਿਦਾਂ ਦਾ ਅ, ਅ, ਰੁਝਾਨ ਇਹਦੇ ਵਿੱਚ ਰਿਹਾ ਤੁਹਾਡਾ?
ਅਮ ਬਾਈ ਮੈਨੂੰ ਬਾਰਾਂ ਸਾਲ ਹੋ ਗਿਆ ਜੀ ਇਸ ਕੰਮ ਨੂੰ ਲੱਗੇ ਨੂੰ, ਬਾਰਾਂ ਤੇਰਾਂ ਸਾਲ ਜੀ।
ਜੀ।
ਤੇ ਉਹਦੇ ਚੋਂ ਮੈਂ ਸ਼ੁਰੂ ਕੀਤਾ ਜੀ, ਕਿਉਂਕਿ ਜੇ ਆਪਾਂ ਫਸਲੀ ਚੱਕਰ ਅਪਣਾਉਂਦੇ, ਅਮਰੂਦ ਜਾਂ ਕਿੰਨੂ ਦੀ ਬਾਗਬਾਨੀ ਵੱਲ ਜਾਂਦੇ ਤਾਂ ਉਹ ਰ- ਰਵਾਇਤੀ ਜਿਹੜੀਆਂ ਫਸਲਾਂ ਸੀ ਉਹਨਾਂ ਵੱਲ ਹੋ ਜਾਂਦਾ, ਤੇ ਮੈਂ ਨਵੀਆਂ ਚੀਜ਼ਾਂ ਲੱਭ ਕੇ ਲੈ ਕੇ ਆਉਣ ਦੀ, ਜਿੱਦਾਂ ਐਵੇਕਾਡੋ ਹੋ ਗਿਆ, ਲੋਗਨ ਹੋ ਗਿਆ ਤੇ ਹੋਰ ਵੀ ਦੋ ਤਿੰਨ ਚੀਜ਼ਾਂ ਇਹੋ ਜਿਹੀਆਂ ਨੇ ਜਿਨ੍ਹਾਂ ਦੇ ਟਰਾਇਲ ਹਜੇ ਅੰਡਰ ਟਰਾਇਲ ਹੈ ਜੀ ਕੰਮ, ਤੇ ਉਹ ਮੇਰੇ ਕੋਲੇ ਖੜੀਆਂ ਨੇ ਜਿਨ੍ਹਾਂ ਨੂੰ ਆਪਾਂ ਅੱਗੇ ਪ੍ਰਮੋਟ ਵੀ ਕਰਾਂਗੇ ਜੀ ਤੇ ਉਹਨਾਂ ਦਾ ਆਉਣ ਵਾਲੇ ਸਮੇਂ ਦੇ ਵਿੱਚ ਬਾਗ ਵੀ ਲਾਵਾਂਗੇ ਜੀ।
ਜੀ। ਠੀਕ ਹੈ। ਤੇ ਤੁਸੀਂ ਜਿਹੜੀਆਂ ਚੀਜ਼ਾਂ ਦਾ ਨਿਰੀਖਣ ਕੀਤਾ ਹੁਣ ਤੱਕ, ਤੁਹਾਡੇ ਕੋਲ ਸਕਸੈਸ ਵੀ ਹੋਈਆਂ ਨੇ, ਤੇ ਉਹਨਾਂ ਦੇ ਵਿੱਚ ਤੁਸੀਂ ਕਿੰਨੇ ਕੁ ਦਾ ਬਾਗ ਜਿਹੜਾ ਲਗਾ ਚੁੱਕੇ ਹੋ?
ਅਮ ਬਾਈ ਜੀ, ਐਵੇਕਾਡੋ ਦਾ ਬਾਗ ਆ ਜੀ, ਦੋ ਏਕੜ ਦਾ ਮੈਂ ਆਪਦਾ ਹੀ ਲਾ ਰਿਹਾ ਜੀ, ਤੇ ਲੋਗਨ ਦਾ ਇੱਕ ਏਕੜ ਦਾ ਲਾ ਚੁੱਕੇ ਹਾਂ ਜੀ।
ਠੀਕ ਹੈ।
ਤੇ ਅੱਗੇ ਹੁਣ ਜਿਹੜੇ ਦੋਸਤ ਨੇ ਜਾਂ ਕਈ ਸੱਜਣ ਇਹੋ ਜਿਹੇ ਨੇ ਜਿਹੜੇ ਲਾਉਣਾ ਚਾਹੁੰਦੇ ਨੇ, ਉਹਨਾਂ ਲਈ ਆਪਾਂ ਇਹ ਪ੍ਰੋਵਾਈਡ ਕਰਵਾ ਰਹੇ ਹਾਂ।
ਠੀਕ ਹੈ। ਠੀਕ ਹੈ ਜੀ। ਇੱਕ ਮੈਨੂੰ ਇਹ ਦੱਸੋ ਵੀ ਜਿਹੜਾ ਇਹ ਇਹ ਅ, ਪੌਦਾ ਖੜਾ, ਇਹ ਕਿ- ਕਿਹੜਾ ਹੈਗਾ ਜੀ ਇਹ?
ਇਹ ਜਾਪਾਨੀ ਫਲ ਆ ਜੀ, ਪਰਸੀਮੋਨ ਆ ਜੀ ਇਹਨੂੰ ਕਹਿੰਦੇ ਆ, ਤੇ ਹੁਣ ਆਮ ਮਾਰਕੀਟ ਦੇ ਵਿੱਚ ਦਸੰਬਰ ਜਨਵਰੀ ਚ ਆਉਣਾ ਸ਼ੁਰੂ ਹੋ ਜਾਂਦਾ, ਟਮਾਟਰ ਵਰਗਾ ਹੁੰਦਾ ਜੀ ਤੇ ਸੰਤਰੀ ਜਿਹਾ ਲਾਲ ਜਿਹਾ, ਤੇ ਇਹ ਬੜਾ ਕਾਮਨਲੀ ਖਾਧਾ ਜਾਂਦਾ ਜੀ।
ਅੱਛਾ। ਠੀਕ ਹੈ। ਜੀ। ਜੀ।
ਬਾਹਰ ਵੀ ਇਹਦੀ ਡਿਮਾਂਡ ਬਹੁਤ ਜ਼ਿਆਦਾ ਆ ਤੇ ਆਪਣੇ ਵੀ ਹੁਣ ਪੰਜਾਬ ਦੇ ਵਿੱਚ ਵੀ ਤਕਰੀਬਨ ਢਾਈ ਸੌ ਤਿੰਨ ਸੌ ਰੁਪਏ ਕਿਲੋ ਵਿਕਦਾ ਜੀ ਇਹ।
ਓਕੇ। ਅਕਸਰ ਪੰਜਾਬ ਦੇ ਵਿੱਚ ਆਪਾਂ ਇਹ ਸੁਣਦੇ ਹਾਂ ਕਿ ਬਈ ਅ, ਫਸਲੀ ਚੱਕਰ ਦੇ ਵਿੱਚ ਬੰਨੇ ਰਹੀਏ, ਪਹਿਲਾਂ ਕਣਕ ਬੀਜ ਲਈ, ਫਿਰ ਝੋਨਾ ਬੀਜ ਲਿਆ, ਹਨਾ? ਅ, ਇਹ ਤੁਸੀਂ ਇਦਾਂ ਕਰਨ ਦਾ ਕਿਉਂ ਸੋਚਿਆ?
ਅਮ ਬਈ ਮੈਂ ਪਹਿਲਾਂ ਤੋਂ ਹੀ ਚਾਹੁੰਦਾ ਸੀ ਵੀ ਥੋੜ੍ਹੀ ਜਿਹੀ ਡਿਫਰੈਂਟ ਕੋਈ ਵੱਖਰੀ ਖੇਤੀ ਕੀਤੀ ਜਾਵੇ। ਫਿਰ ਜਦੋਂ ਮੈਨੂੰ ਪਤਾ ਲੱਗਿਆ ਵੀ ਐਵੇਕਾਡੋ ਵੀ ਪੰਜਾਬ 'ਚ ਹੋ ਸਕਦਾ, ਲੋਗਨ ਵੀ ਹੋ ਰਿਹਾ ਜੀ, ਤਾਂ ਫਿਰ ਉਹਨਾਂ ਨੂੰ ਥੋੜ੍ਹੇ ਜਿਹੇ ਵੱਡੇ ਲੈਵਲ 'ਤੇ ਪ੍ਰਮੋਟ ਕਰਨਾ ਸੋਚਿਆ ਤੇ ਇਹ ਸੋਚਿਆ ਵੀ ਆਪਾਂ ਜੇ ਫਸਲੀ ਚੱਕਰ ਨਹੀਂ ਛੱਡਾਂਗੇ ਤਾਂ ਹੁਣ ਇਸ ਵਾਰ ਜੀਰੀ ਦਾ ਤੁਸੀਂ ਹਾਲਤ ਦੇਖ ਕੇ ਲਈ ਹੈ ਜੀ, ਕਣਕ ਦੇ ਲਈ ਤੁਸੀਂ ਡੀਏਪੀ ਦੀ ਹਾਲਤ ਦੇਖ ਚੁੱਕੇ ਹੋ ਜੀ।
ਜੀ। ਜੀ।
ਜੇ ਇਹੀ ਹਾਲਾਤ ਸਰਕਾਰ ਇੱਕ ਦਿਨ ਲਈ ਵੀ ਬੰਦ ਕਰ ਦੇਵੇ ਵੀ ਅਸੀਂ ਡੀਏਪੀ ਨਹੀਂ ਦੇਣਾ ਜਾਂ ਬਿਜਲੀ ਨਹੀਂ ਦੇਣੀ, ਕੀ ਆਪਾਂ ਕਣਕ ਝੋਨਾ ਕਰ ਸਕਦੇ ਹਾਂ ਜੀ? ਨਹੀਂ ਹੋ ਸਕਦਾ। ਜੇ ਆਪਾਂ ਇਸ ਖੇਤੀ ਵੱਲ ਆਉਂਦੇ ਹਾਂ, ਚਾਹੇ ਉਹ ਫਲਾਂ ਦੀ ਆ, ਚਾਹੇ ਉਹ ਦੂਸਰੀ ਸਬਜ਼ੀਆਂ ਦੀ ਖੇਤੀ ਹੈ ਜੀ, ਤੇ ਜੇ ਔਰਗੈਨਿਕ ਤੌਰ ਤੇ ਕਰਦੇ ਹਾਂ, ਫਿਰ ਆਪਾਂ ਸਰਕਾਰ ਤੇ ਨਿਰਭਰ ਨਹੀਂ ਹੁੰਦੇ। ਅੱਜ ਜੇ ਮੈਨੂੰ ਡੀ ਏ ਪੀ ਨਹੀਂ ਮਿਲਿਆ, ਮੈਂ ਕਣਕ ਬੀਜ ਲੂੰ, ਮੈਨੂੰ ਕੋਈ ਚੱਕਰ ਨਹੀਂ ਹੈਗਾ। ਹੁਣ ਕਣਕ ਵਾਲੇ ਖੇਤ ਦੇ ਵਿੱਚ ਖੜ੍ਹੇ ਹਾਂ ਜੀ, ਬਿਨਾਂ ਡੀ ਏ ਪੀ, ਬਿਨਾਂ ਯੂਰੀਏ, ਬਿਨਾਂ ਕਿਸੇ ਪੈਸਟੀਸਾਈਡ ਤੋਂ ਇਹ ਮੈਂ ਕਣਕ ਬੀਜੀ ਆ ਜੀ। ਸਿਰਫ ਇਕੱਲਾ ਬੀ ਪਾਇਆ, ਸੋਨਾ ਮੋਤੀ ਦੇਸੀ ਬੀ, ਉਹ ਉਹੀ ਆਪਾਂ ਕਰਦੇ ਹਾਂ। ਉਹਨੇ ਝਾੜ ਵੀ ਦੋ ਢਾਈ ਕੁਇੰਟਲ ਦਾ ਦੇਣਾ ਪ੍ਰਤੀ ਵਿੱਘਾ, ਉਹਨੇ ਕੁ ਨਾਲ ਆਪਣਾ ਗੁਜ਼ਾਰਾ ਹੋ ਜਾਂਦਾ ਜੀ।
ਠੀਕ ਹੈ, ਆਓ ਆਪਾਂ ਹੋਰ ਵੀ ਅ, ਕਿਸਮਾਂ ਦੇਖ ਲੈਂਦੇ ਹਾਂ ਜਿਹੜੀਆਂ ਜਿਹੜੀਆਂ ਤੁਹਾਡੇ ਕੋਲੇ ਮੌਜੂਦ ਨੇਗੀਆਂ। ਆਹ ਕਿਹੜਾ ਅ, ਪੌਦਾ ਹੈਗਾ ਜੀ, ਦੱਸਿਓ?
ਇਹ ਪੇਕਨ ਦਾ ਪੌਦਾ ਜੀ, ਇਹਨੂੰ ਪੇਕਨ ਨਟ ਕਹਿ ਦਿੰਦੇ ਆ ਜੀ।
ਜੀ।
ਅਖਰੋਟ ਵਰਗਾ ਹੁੰਦਾ ਜੀ ਇਹ, ਅਮਰੀਕਾ ਦੀ ਬਰੀਡ ਆ ਜੀ ਤੇ ਕੈਲੀਫੋਰਨੀਆ ਅਮਰੀਕਾ ਜ਼ਿਆਦਾ ਹੁੰਦਾ ਜੀ। ਇਹਨੂੰ ਜੇ ਆਪਾਂ ਹੱਥ ਨਾਲ ਖੋਲੀਏ ਖੁੱਲ ਜਾਂਦਾ।
ਠੀਕ ਹੈ।
ਤੇ ਇਹਦੀਆਂ ਪੇਕਨ ਪਾਈ ਵਗੈਰਾ ਬਹੁਤ ਬਣਦੀਆਂ ਨੇ ਜੀ ਉੱਧਰ।
ਓਕੇ।
ਜੇ ਆਪਾਂ ਅਮਰੀਕਾ ਦੀ ਗੱਲ ਕਰੀਏ ਤੋਂ ਇੰਗਲੈਂਡ ਦੀ ਗੱਲ ਕਰੀਏ, ਉੱਥੇ ਵੀ ਬਹੁਤ ਵਧੀਆ ਇਹਨੂੰ ਵਰਤਦੇ ਨੇ।
ਠੀਕ। ਠੀਕ ਹੈ।
ਤੇ ਕੋਈ ਛੱਬੀ ਸੌ ਰੁਪਏ, ਪੱਚੀ ਸੌ ਰੁਪਏ ਕਿਲੋ ਇਹ ਡਰਾਈ ਫਾਰਮ ਦੇ ਵਿੱਚ ਮਿਲਦਾ, ਪੰਜਾਬ 'ਚ ਮਿਲਦਾ ਜੀ, ਜੇ ਆਪਾਂ ਲੈਣ ਜਾਈਏ ਕਿਤੇ ਕਿਤੋਂ।
ਵਿਕ ਜਾਂਦਾ। ਠੀਕ ਹੈ।
ਤੇ ਇਹ ਆਪਾਂ ਪੰਜਾਬ 'ਚ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਤੇ ਕਿੰਨੇ ਕੁ ਬੂਟੇ ਨੇ ਜਿਹੜੇ ਇਹਦੇ ਲਗਾਏ ਨੇ ਤੁਸੀਂ ਇੱਥੇ?
ਮੈਂ ਦਸ ਕੁ ਬੂਟਿਆਂ ਦੇ ਟਰਾਇਲ ਕਰਦਾ ਜੀ ਤੇ ਇਹਨਾਂ ਦਾ ਦਸ ਬੂਟੇ ਆਪਣੇ ਕੋਲ ਸਕਸੈਸਫੁਲ।
ਠੀਕ ਹੈ। ਅੱਛਾ, ਅ, ਅ, ਮੌਸਮ ਦੇ ਹਿਸਾਬ ਨਾਲ ਠੀਕ ਹੈ ਸਾਰਾ?
ਮੌਸਮ ਦੇ ਹਿਸਾਬ ਨਾਲ ਤੇ ਜ਼ਮੀਨ ਦੇ ਹਿਸਾਬ ਨਾਲ ਠੀਕ ਆ ਜੀ। ਹੁਣ ਬਸ ਇੱਕ ਵਾਰ ਦੇਖਣਾ ਵੀ ਫਰੂਟ ਜਦੋਂ ਬੀਅਰ ਕਰ ਲੂਗਾ, ਫਰੂਟ ਚੱਕ ਲੂ, ਫਲ ਆ ਜਾਊਗਾ, ਉਦੋਂ ਬਾਅਦ ਫਿਰ ਆਪਾਂ ਨੂੰ ਪਤਾ ਲੱਗੂਗਾ ਵੀ ਕਿੰਨਾ ਕੁ ਹੁੰਦਾ, ਕਿੱਦਾਂ ਹੁੰਦਾ, ਟੇਸਟ ਕੀ ਆ, ਟੈਕਸਚਰ ਕੀ ਆ, ਜਿਹੜਾ ਆਪਾਂ ਨਸਲ ਮੰਗਾਈ ਆ ਉਹਦਾ ਸੇਮ ਟੇਸਟ ਬਣਦਾ ਜਾਂ ਕਿੱਦਾਂ ਜੀ ਬਸ।
ਬਹੁਤੇ ਕਿਸਾਨ ਕਹਿੰਦੇ ਨੇ ਕਿ ਵੀ ਇੱਥੇ ਪੰਜਾਬ ਦੇ ਵਿੱਚ ਐਪਲ ਨਹੀਂ ਉਗਾਇਆ ਜਾ ਸਕਦਾ, ਪਰ ਮੈਂ ਦੇਖ ਪਾ ਰਿਹਾ ਕਿ ਇੱਥੇ ਅ, ਤੁਸੀਂ ਸੇਬ ਦਾ ਬੂਟਾ ਲਗਾਇਆ ਹੋਇਆ ਵਾ, ਇਹ ਅ, ਕਿਸ ਤਰ੍ਹਾਂ ਇਹ?
ਹਾਂਜੀ ਬਾਈ। ਐਪਲ ਦਾ ਬੂਟਾ ਜੀ ਇਹ ਆਪਾਂ ਉਹ ਵੈਰਾਈਟੀਆਂ ਚੁਣ ਕੇ ਲੈ ਕੇ ਆਏ ਆ ਜੋ ਆਪਣੇ ਮੌਸਮ ਲਈ ਠੀਕ ਨੇ ਜੀ।
ਜੀ।
ਤੇ ਹੁਣ ਜੇ ਆਪਾਂ ਸੋਚੀਏ ਵੀ ਹਿਮਾਚਲ ਵਾਲੀਆਂ ਵੈਰਾਈਟੀਆਂ ਆਪਣੇ ਹੋ ਜਾਣਗੀਆਂ, ਨਹੀਂ ਜੀ, ਇਹ ਇਜ਼ਰਾਈਲ ਦੀਆਂ ਵੈਰਾਈਟੀਆਂ ਨੇ ਜੀ, ਕੁਛ ਇੱਕ ਹੋਰ ਮੁਲਕ ਦੀਆਂ ਨੇ, ਉਹ ਆਪਣੇ ਗਰਮ ਰੁੱਤ ਦੇ ਵਿੱਚ ਹੁੰਦੀਆਂ ਨੇ, ਉਹ ਆਪਣੇ ਹੋ ਸਕਦੀਆਂ ਨੇ ਤੇ ਇੱਥੇ ਬੜੇ ਵਧੀਆ ਤਰੀਕੇ ਨਾਲ ਕਾਮਯਾਬ ਨੇ ਜੀ ਆਪਣੇ।
ਠੀਕ ਹੈ। ਠੀਕ ਹੈ, ਤਾਂ ਲਾਈਨ ਵਾਈਜ਼ ਕਿੰਨੇ ਬੂਟੇ ਲੱਗੇ ਨੇ? ਅ,
ਇਹ ਤਕਰੀਬਨ ਪੱਚੀ ਕੁ ਬੂਟੇ ਮੈਂ ਲਾਏ ਹੋਏ ਸੀ ਜੀ ਦੋ ਲਾਈਨਾਂ ਦੇ ਵਿੱਚ, ਇਹਨਾਂ ਦੇ ਟਰਾਇਲ ਕੀਤਾ ਸੀ ਪੱਚੀ ਬੂਟਿਆਂ ਦੇ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਇੱਧਰ ਫੁੱਲ ਵੀ ਜਿਹੜਾ ਨਿਕਲਣਾ ਉਹ ਸਟਾਰਟ ਹੋ ਗਿਆ।
ਇਹ ਝੂਠਾ ਫੁੱਲ ਹੈ, ਫੁੱਲ ਹੈ ਜੀ।
ਅੱਛਾ।
ਹੁਣ ਅਸਲ ਫੁੱਲ ਇਹਦਾ ਫਰਵਰੀ ਦੇ ਵਿੱਚ ਆਊਗਾ ਜੀ।
ਜੀ।
ਜਿਹੜਾ ਇਹ ਫੁੱਲ ਹੈ ਜੀ, ਇਹ ਝੂਠੇ ਫੁੱਲ ਨੇ, ਇਹ ਦਸੰਬਰ ਚ ਆ ਕੇ ਝੜ ਜਾਣਗੇ।
ਅੱਛਾ।
ਇਹਦੇ ਸਾਰੇ ਪੱਤੇ ਤੇ ਸਾਰੀ ਗਰੋਥ ਰੁਕ ਜੂ। ਫਰਵਰੀ ਦੇ ਵਿੱਚ ਦੁਬਾਰਾ ਆ ਕੇ ਇਹ ਗਰੋਥ ਚੱਕੂਗਾ ਤੇ ਫਲਾਵਰਿੰਗ ਦੁਬਾਰਾ ਹੋਊਗੀ ਜੀ।
ਠੀਕ ਹੈ ਜੀ। ਤੇ ਇੱਕ ਉਹ ਵੀ ਮੈਂ ਪਿੱਛੇ ਅ, ਦੇਖਣਾ ਚਾਹਾਂਗਾ ਕਿ ਜਿਹੜੀ ਇੱਧਰ ਵੀ ਅ, ਤੁਸੀਂ ਆ ਵੈਰਾਈਟੀ ਉਗਾਈ ਹੋਈ ਹੈ, ਵੀ ਇਹ ਕਿਹੜੀ ਹੈ ਜੀ, ਇਹ ਵੀ ਜ਼ਰੂਰ ਦੱਸਿਓ ਜੀ।
ਇਹ ਬਾਈ ਜੀ ਲੋਗਨ ਦਾ ਹੈ ਜੀ ਰੁੱਖ, ਲੋਗਨ ਦਾ ਫਲ ਆ।
ਹਾਂਜੀ।
ਇਹ ਜਾਪਾਨੀ ਜ਼ਿਆਦਾ ਜਾਪਾਨ ਦੇ ਵਿੱਚ, ਚੀਨ ਦੇ ਵਿੱਚ, ਥਾਈਲੈਂਡ ਦੇ ਵਿੱਚ, ਏਸ਼ੀਆ ਦਾ ਮੂਲ ਪੌਦਾ ਜੀ ਇਹ।
ਠੀਕ ਹੈ।
ਤੇ ਲੀਚੀ ਵਰਗਾ ਫਲ ਲੱਗਦਾ ਜੀ ਇਹਨੂੰ, ਲੀਚੀ ਦੀ ਭਾਈ ਭੈਣੇ ਕਹਿ ਸਕਦੇ ਹਾਂ ਜੀ ਆਪਾਂ।
ਜੀ।
ਤੇ ਉਦਾਂ ਹੀ ਇੱਕ ਸੀਡ ਹੁੰਦਾ, ਉਦਾਂ ਹੀ ਪਲਪ ਹੁੰਦਾ, ਪਲਪ ਲੀਚੀ ਨਾਲੋਂ ਥੋੜਾ ਜਿਹਾ ਜ਼ਿਆਦਾ ਤੇ ਲੀਚੀ ਤੋਂ ਇੱਕ ਮਹੀਨਾ ਬਾਅਦ ਪੱਕਦਾ ਜੀ ਇਹ ਆਪਣੇ ਮੌਸਮ 'ਚ।
ਹੂੰ ਹੂੰ ਠੀਕ ਹੈ। ਤੇ ਇਹ ਟੋਟਲ ਜਿਵੇਂ ਹੁਣ ਆਪਾਂ ਇੱਕ ਚੀਜ਼ ਹੋਰ ਦੇਖਦੇ ਹਾਂ ਕਿ ਜਿਵੇਂ ਪੰਜਾਬ ਦੇ ਵਿੱਚ ਜਿੱਦਾਂ ਤੁਸੀਂ ਤਾਂ ਚਲੋ ਇੱਕ ਸਫਲ ਕਿਸਾਨ ਦੇ ਤੌਰ ਤੇ ਮੈਂ ਵੇਖਦਾ ਤੁਹਾਨੂੰ, ਤੇ ਜੇ ਪੰਜਾਬ ਦੇ ਵਿੱਚ ਛੋਟੀਆਂ ਜ਼ਮੀਨਾਂ ਵਾਲੇ ਨੂੰ ਉਹ ਨਹੀਂ ਕਰ ਸਕਦੇ, ਤੇ ਤੁਸੀਂ ਕਿੰਨੇ ਕੁ ਤੋਂ ਇਹ ਸ਼ੁਰੂ ਕੀਤੀ ਸੀ, ਇਹ ਜਿਹੜੀ ਖੇਤੀ ਕੀਤੀ ਹੈ?
ਬਾਈ ਜੀ, ਮੈਂ ਸ਼ੁਰੂ ਕੀਤੀ ਸੀ ਇੱਕ ਇੱਕ ਅੱਧੇ ਏਕੜ ਤੋਂ ਜੀ।
ਅੱਧੇ ਏਕੜ ਤੋਂ।
ਫਸਟਲੀ ਜਦੋਂ ਮੈਂ ਸ਼ੁਰੂ ਕੀਤਾ, ਨਿੰਬੂਆਂ ਦਾ ਬਾਗ ਲਾਇਆ ਸੀ ਜੀ।
ਜੀ।
ਨਿੰਬੂਆਂ ਦਾ ਬਾਗ ਬਾਰਾਂ ਸਾਲ ਤੇਰਾਂ ਸਾਲ ਦਾ ਹੋ ਚੁੱਕਿਆ ਜੀ ਆਪਣੇ ਕੋਲ। ਉਹ ਹੁਣ ਮੈਂ ਉਹਨੂੰ ਪੱਟ ਕੇ ਉਹਦੇ ਤੋਂ ਐਵੋਕਾਡੋ ਦੁਬਾਰਾ ਵਧਾ ਰਿਹਾ ਜੀ, ਕਿਉਂਕਿ ਉਹ ਮੇਰੇ ਤੋਂ ਨੇੜੇ ਲੱਗ ਗਏ ਸੀ ਜ਼ਿਆਦਾ, ਦਸ ਬਾਏ ਦਸ ਤੇ ਲੱਗਣ ਕਰਕੇ ਜੀ ਉਹ ਖਰਾਬ ਹੋ ਗਏ ਸੀ, ਤਾਂ ਕਰਕੇ ਜੀ ਫਿਰ ਆਪਾਂ ਹੁਣ ਉੱਥੇ ਹੋਰ ਬਦਲ ਰਹੇ ਹਾਂ ਜੀ।
ਠੀਕ ਹੈ ਜੀ। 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 ਠੀਕ ਹੈ ਜੀ। ਤੇ ਅ, ਮੈਂ ਇੱਕ ਹੋਰ ਤੁਹਾਡੇ ਤੋਂ ਜਾਣਨਾ ਚਾਹੁੰਦਾ ਸੀਗਾ ਚੀਜ਼ ਕਿ ਮੈਂ ਉੱਥੇ ਦੇਖ ਰਿਹਾ ਸੀ ਕਿ ਇੱਕ ਅ, ਬੂਟਾ ਲੱਗਿਆ ਹੋਇਆ ਸੀਗਾ, ਉਹਨੂੰ ਫਰੂਟ ਵੀ ਲੱਗਿਆ ਹੋਇਆ ਸੀ, ਵੀ ਉਹ ਅ, ਕਿਹੜਾ ਫਰੂਟ ਹੈਗਾ ਜੀ ਉਹ?
ਉਹ ਜਿਹੜਾ ਲੋਗਨ ਦੇ ਪਹਿਲਾਂ ਆਪਾਂ ਚਾਈਨਾ ਵਾਲੇ ਬੂਟੇ ਦੀ ਗੱਲ ਕਰ ਚੁੱਕੇ ਹਾਂ ਜੀ, ਉਹੀ ਬੂਟਾ ਹੈ ਜੀ ਸੇਮ।
ਹਾਂਜੀ। ਅੱਛਾ।
ਤੇ ਇਹ ਆਪਣੇ ਪੰਜਾਬ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਹੋ ਰਿਹਾ। ਇਹ ਦੋ ਸਾਲ ਦਾ ਬੂਟਾ ਨਾਲੇ ਤਾਂ ਫਲ ਦੇ ਰਿਹਾ ਜੀ, ਫਲੇ ਤੋਂ ਖਾ ਚੁੱਕੇ ਹਾਂ।
ਹਾਂਜੀ। ਅੱਛਾ।
ਥੋੜ੍ਹਾ ਜਿਹਾ ਇਦੋਂ ਵੱਡਾ ਹੋ ਜਾਂਦਾ ਜੀ ਫਲ ਇਹਦਾ, ਤੇ ਬੜਾ ਸੋਹਣਾ ਪੱਕ ਕੇ ਮਿੱਠਾ ਤੇ ਬੜਾ ਵਧੀਆ ਵੱਖਰਾ ਜਿਹਾ ਵਿਲੱਖਣ ਜਿਹਾ ਟੇਸਟ ਹੈ ਜੀ ਇਹਦਾ।
ਹਾਂਜੀ ਹਾਂਜੀ। ਠੀਕ ਹੈ
ਸਾਲ 'ਚ ਇਹ ਤਿੰਨ ਵਾਰ ਫਲ ਦਿੰਦਾ, ਜਿਹੜੀਆਂ ਆਮ ਵੈਰਾਈਟੀਆਂ ਨੇ ਗਰੀਨ ਵਾਲੀਆਂ ਉਹ ਸਾਲ 'ਚ ਇੱਕ ਵਾਰ ਫਲ ਦਿੰਦੀਆਂ ਨੇ।
ਜੀ। ਅੱਛਾ, ਔਕੜਾਂ ਦਾ ਫਿਰ ਕਿੰਨਾ ਕੁ ਸਾਹਮਣਾ ਕਰਨਾ ਪੈਂਦਾ? ਕਿਉਂਕਿ ਜਦੋਂ ਆਪਾਂ ਸ਼ੁਰੂਆਤ ਕਰੀਏ ਕਿਸੇ ਨਵੇਂ ਅ, ਕੰਮ ਨੂੰ ਲੈ ਕੇ, ਅ, ਵੀ ਉਹ ਫਿਰ ਤੁਹਾਨੂੰ ਇਹ ਤਜਰਬਾ ਕਿੱਥੋਂ ਹਾਸਲ ਹੋਇਆ ਸਾਰਾ?
ਉਹ ਦੌਰ ਜੀ ਐਂ ਹੁੰਦਾ ਜੀ, ਆਪਾਂ ਨੂੰ ਜੇ ਚੀਜ਼ ਬਾਰੇ ਪਤਾ ਲੱਗ ਗਿਆ ਵੀ ਹਾਂ ਪੰਜਾਬ ਦੇ ਮਾਹੌਲ 'ਚ ਹੋ ਸਕਦੀ ਹੈ, ਪਹਿਲਾਂ ਤਾਂ ਉਹਦੇ ਬਾਰੇ ਪੜ੍ਹਨਾ, ਫਿਰ ਸਰਚ ਕਰਨੀ ਵੀ ਉਹ ਕਿੱਥੋਂ ਮਿਲੂਗਾ। ਉਸ ਸਮੇਂ 'ਚ ਬੜੀਆਂ ਦਿੱਕਤਾਂ ਆਉਂਦੀਆਂ ਨੇ ਜੀ, ਕਿਉਂਕਿ ਬੂਟਾ ਨਹੀਂ ਅਵੇਲੇਬਲ ਹੁੰਦਾ।
ਜੀ।
ਜੇ ਬੂਟਾ ਅਵੇਲੇਬਲ ਹੋ ਗਿਆ, ਉਹਦੀ ਨਸਲ ਦਾ ਨਹੀਂ ਪਤਾ ਹੁੰਦਾ ਵੀ ਕੀ ਆ ਕੀ ਨਹੀਂ ਤੇ ਹੋਊਗਾ ਕਿੱਦਾਂ ਹੋਊਗਾ, ਤਾਂ ਸਾਰਾ ਕੁਝ ਦੇਖਣਾ ਪੈਂਦਾ। ਉਸ ਵੇਲੇ ਬੜੀਆਂ ਦਿੱਕਤਾਂ ਆਉਂਦੀਆਂ ਨੇ। ਜਦੋਂ ਤੁਸੀਂ ਇੱਕ ਦੋ ਸਾਲ ਜਾਂ ਚਾਰ ਸਾਲ ਉਸ ਕੰਮ 'ਤੇ ਟਰਾਇਲ ਕਰ ਲੈਂਦੇ ਹੋ, ਫਿਰ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਂਦਾ ਵੀ ਕੀ ਹੈ ਕੀ ਨਹੀਂ ਜੀ।
ਜੀ। ਅ, ਮੈਂ ਇਹ ਕਹਿ ਸਕਦਾ ਕਿ ਵੀ ਪੰਜਾਬ ਦੇ ਕਿਸਾਨਾਂ ਦੇ ਲਈ ਇੱਕ ਤੁਸੀਂ ਪ੍ਰੇਰਣਾ ਸਰੋਤ ਬਣ ਰਹੇ ਹੋ ਕਿ ਕਿਉਂਕਿ ਅ, ਪਹਿਲਾਂ ਤੁਸੀਂ ਟਰਾਇਲ ਕਰਦੇ ਹੋ, ਉਸ ਦੇ ਬਾਅਦ ਤੁਸੀਂ ਯੈਸ ਕਰ ਦਿੰਦੇ ਹੋ ਕਿ ਇਹ ਚੀਜ਼ ਆਪਣੇ ਹੋਊਗੀ ਕਿ ਨਹੀਂ ਹੋਊਗੀ ਜਾਂ ਕਿਹੜੀ ਵੈਰਾਈਟੀ ਆਪਣੇ ਹੋਊਗੀ, ਕੀ ਆਪਾਂ ਇਹ ਕਹਿ ਸਕਦੇ ਹਾਂ ਜੀ?
ਹਾਂਜੀ ਬਾਈ ਜੀ, ਕਿਉਂਕਿ ਮੈਂ ਖੁਦ ਪਹਿਲਾਂ ਟਰਾਇਲ ਕਰਦਾ ਜੀ, ਜਿੰਨਾ ਚਿਰ ਉਹ 'ਚ ਸਕਸੈਸਫੁਲ ਨਹੀਂ ਹੁੰਦਾ ਉਨਾ ਚਿਰ ਮੈਂ ਦੂਸਰੇ ਬੰਦੇ ਨੂੰ ਇਹ ਨਹੀਂ ਕਹਿੰਦਾ ਵੀ ਹਾਂ ਤੁਸੀਂ ਇਹਨੂੰ ਲਾਓ ਜਾਂ ਨਾ ਲਾਓ। ਕਿਉਂਕਿ ਕਈ ਦੋਸਤ ਕਹਿੰਦੇ ਸੇਬ ਦੀ ਖੇਤੀ ਕ- ਕਰੀਏ ਪੰਜਾਬ 'ਚ, ਸੇਬ ਦੀ ਖੇਤੀ ਕਾਮਯਾਬ ਨਹੀਂ, ਸੇਬ ਦੇ ਟਰਾਇਲ ਕਾਮਯਾਬ ਨੇ। ਸੇਬ ਦੀ ਜੇ ਵਾਇਬਿਲਿਟੀ ਦੇਖੀਏ ਉਹ ਇੰਨੀ ਜ਼ਿਆਦਾ ਨਹੀਂ ਹੈਗੀ ਜੀ ਵੀ ਆਪਾਂ ਇੱਕ ਕਣਕ ਝੋਨੇ ਦੇ ਫਸਲੀ ਚੱਕਰ ਨੂੰ ਟੱਕਰਾ ਦੇ ਸਕੀਏ। ਪੰਜਾਬ ਦੇ ਵਿੱਚ ਜੇ ਗੱਲ ਕੋਈ ਹੋਊਗੀ ਤਾਂ ਕਣਕ ਝੋਨੇ ਦਾ ਫਸਲੀ ਚੱਕਰ ਆ ਜਿਹੜੀ ਉਹਦੀ ਆਮਦਨ ਆ, ਉਹਨੂੰ ਇੱਕ ਬੇਸ ਮੰਨ ਕੇ ਹੀ ਉੱਥੋਂ ਸ਼ੁਰੂ ਹੋਊਗੀ ਗੱਲ ਕਿ ਇਹਨੂੰ ਉਹ ਵ- ਵੱਧ ਸਕਦੇ ਆ ਉਹਦੇ ਨਾਲੋਂ ਜਾਂ ਨਹੀਂ, ਤੇ ਜੇ ਆਪਾਂ ਨਹੀਂ ਵੱਧਦੇ ਤਾਂ ਫਿਰ ਆਪਣਾ ਉਹ ਟਰਾਇਲ ਕਾਮਯਾਬ ਨਹੀਂ ਹੈਗਾ।
ਅੱਛਾ, ਮੈਂ ਇੱਕ ਚੀਜ਼ ਹੋਰ ਸੋਚ ਰਿਹਾ ਸੀਗਾ, ਤੁਸੀਂ ਵੀ ਜਿਵੇਂ ਹੁਣ ਨਿਰੀਖਣ ਕਰਦੇ ਹੋ, ਪੂਰੀ ਜਾਂਚ ਕਰਦੇ ਹੋ, ਅ, ਪੰਜਾਬ ਸਰਕਾਰ ਵੀ ਜਿਹੜੀ ਨਰਸਰੀਆਂ ਨੇਗੀਆਂ ਉਹ ਵੀ ਨਿਰੀਖਣ ਕਰਦੀਆਂ ਨੇ, ਪੂਰਾ ਜਾਂਚਦੀਆਂ ਨੇ, ਤੁਹਾਨੂੰ ਕਿਹੜੀਆਂ ਕਮੀਆਂ ਲੱਗਦੀਆਂ ਨੇ ਵੀ ਜਿਹੜੀਆਂ ਉਹਨਾਂ ਦੇ ਵਿੱਚ ਅ, ਮਤਲਬ ਸਹੀ ਨਹੀਂ ਹੈਗੀਆਂ ਜਾਂ ਤੁਸੀਂ ਆਪਣੇ ਹਿਸਾਬ ਨਾਲ ਕਰਦੇ ਹੋ? ਤੁਹਾਨੂੰ ਕਿੰਨਾ ਕੁ ਲੱਗਦਾ ਵੀ ਜਿਵੇਂ ਪ- ਅ, ਯੂਨੀਵਰਸਿਟੀ ਹੈ, ਉਹਨੂੰ ਆਪਣੇ ਤਰੀਕਿਆਂ ਨੂੰ ਸੁਧਾਰਨ ਦੀ ਲੋੜ ਹੈ, ਜਾਂ ਕਿੱਦਾਂ ਦਾ ਮਤਲਬ ਤੁਹਾਨੂੰ ਅ, ਮਹਿਸੂਸ ਹੁੰਦਾ ਜੀ?
ਯੂਨੀਵਰਸਿਟੀ ਨੂੰ ਜੀ ਨਵੀਆਂ ਚੀਜ਼ਾਂ ਤੇ ਟਰਾਇਲ ਕਰਨਾ ਚਾਹੀਦਾ।
ਠੀਕ ਹੈ।
ਜਿਹੜੇ ਜਿਹੜੀਆਂ ਟੱਕਰਾਂ ਅਸੀਂ ਮਾਰ ਰਹੇ ਹਾਂ ਜੀ, ਹੁਣ ਸਾਨੂੰ ਐਵੇਕਾਡੋ ਦੀਆਂ ਨਸਲਾਂ ਲਿਆਉਣ ਲਈ ਮੈਨੂੰ ਕਿੰਨੀ ਸਟਰਗਲ ਕਰਨੀ ਪਈ ਆ ਮੈਨੂੰ ਇਹ ਪਤਾ, ਮੇਰਾ ਕਿੰਨਾ ਪੈਸਾ ਉਹਦੇ ਤੇ ਲੱਗਿਆ ਮੈਨੂੰ ਪਤਾ ਜੀ, ਕਿਉਂਕਿ ਅੱਜ ਬੂਟਾ ਉਹ ਬਾਰਾਂ ਤੇਰਾਂ ਸੌ ਦਾ, ਅੱਜ ਤੋਂ ਪੰਜ ਸਾਲ ਪਹਿਲਾਂ ਜਦੋਂ ਮੈਂ ਲਿਆ ਕੇ ਲਾਏ ਨੇ ਜੀ, ਤਾਂ ਬੀਜ ਵਾਲਾ ਬੂਟਾ ਹੀ ਮੈਨੂੰ ਪੰਦਰਾਂ ਪੰਦਰਾਂ ਸੌ ਦਾ, ਅਠਾਰਾਂ ਅਠਾਰਾਂ ਸੌ ਦਾ ਮਿਲਿਆ।
ਜੀ
ਜਿਹੜਾ ਬੂਟਾ ਹੁਣ ਨਸਲ ਵਾਲਾ ਉਹ ਕੋਈ ਜਾਣਦਾ ਵੀ ਨਹੀਂ ਸੀ।
ਜੀ।
ਜਿਹੜੀਆਂ ਮੈਂ ਲਾਉਣੀਆਂ ਚਾਹੁੰਦਾ ਸੀ ਪੰਜਾਬ ਦੇ ਮਾਹੌਲ 'ਚ ਹੋ ਸਕਦੀਆਂ ਨੇ, ਉਹ ਬੂਟੇ ਕੋਈ ਜਾਣਦਾ ਵੀ ਨਹੀਂ ਸੀ ਵੀ ਕਿੱਥੋਂ ਮਿਲਣਗੇ, ਕਿਵੇਂ ਮਿਲਣਗੇ। ਉਹਦੇ ਲਈ ਬੜ- ਬੜੀਆਂ ਟੱਕਰਾਂ ਮਾਰੀਆਂ, ਲਟਾਈ ਵੀ ਖਾਧੀ ਆ, ਲੋਕਾਂ ਨੂੰ ਪੈਸੇ ਪਵਾ ਦੇਣੇ, ਬੂਟੇ ਨਾ ਪਹੁੰਚਣੇ ਜਾਂ ਬੂਟਾ ਹੋਰ ਪਹੁੰਚ ਜਾਣਾ। ਤੇ ਉਹ ਯੂਨੀਵਰਸਿਟੀ ਆਪਦੇ ਲੈਵਲ ਤੇ ਬਹੁਤ ਕੁਝ ਕਰ ਸਕਦੀ ਹੈ। ਜਿਵੇਂ ਉਹ ਅਮਰੀਕਾ ਤੋਂ ਕਿੰਨੂ ਲੈ ਕੇ ਆਏ ਨੇ, ਕਿੰਨੂ ਪ੍ਰਮੋਟ ਕੀਤਾ, ਕਿੱਡੀ ਵੱਡੀ ਬੈਲਟ ਹੈ ਜੀ ਪੰਜਾਬ 'ਚ। ਜੇ ਉਹ ਹੁਣ ਇਹਨੂੰ ਪ੍ਰਮੋਟ ਕਰ ਰਹੇ ਨੇ ਜੀ ਆਪਣਾ ਡਰੈਗਨ ਫਰੂਟ ਨੂੰ, ਪਰ ਉਦੋਂ ਪਹਿਲਾਂ ਕਿਸਾਨਾਂ ਨੇ ਟਰਾਇਲ ਕਰ ਲਏ ਸੀ। ਤੇ ਹੁਣ ਜੇ ਉਹ ਐਵੇਕਾਡੋ ਵੱਲ ਜਾਂ ਆਉਣ ਜਾਂ ਇਹਦੇ ਲੋਗਨ ਵੱਲ ਆਉਣ, ਹੋਰ ਦੋ ਚਾਰ ਚੀਜ਼ਾਂ ਇਹੋ ਜਿਹੀਆਂ ਨੇ ਜਿਹੜੀਆਂ ਪ੍ਰਮੋਟ ਕਰ ਸਕਦੇ ਨੇ ਤੇ ਪੰਜਾਬ 'ਚ ਬੜੀਆਂ ਕਾਮਯਾਬ ਹੋ ਸਕਦੀਆਂ ਨੇ, ਉਹਨਾਂ ਤੇ ਉਹਨਾਂ ਨੂੰ ਮਿਹਨਤ ਕਰਨੀ ਚਾਹੀਦੀ ਹੈ ਜੀ, ਜਿਹੜੀ ਉਹ ਆਪ ਦੱਸਣ ਕਿਸਾਨਾਂ ਨੂੰ ਵੀ ਹਾਂ ਤੁਸੀਂ ਇਹ ਚੀਜ਼ ਲਾਓ ਤਾਂ ਤੁਸੀਂ ਫਸਲੀ ਚੱਕਰ ਚੋਂ ਨਿਕਲ ਸਕਦੇ ਹੋ ਜੀ।
ਠੀਕ ਹੈ, ਕਿਸਾਨਾਂ ਨੂੰ ਕੀ ਗੱਲ ਕਹਿਣੀ ਚਾਹੋਗੇ ਅਖੀਰ ਦੇ ਵਿੱਚ?
ਦੇਖੋ ਜੀ, ਜਿਹੜੇ ਕਿਸਾਨ ਦਾ ਗੁਜ਼ਾਰਾ ਵਧੀਆ ਹੋ ਰਿਹਾ ਜੀ, ਜਿਹੜਾ ਉਹ ਦਸ ਕਿੱਲਿਆਂ ਵਾਲਾ ਕਿਸਾਨ ਜੇ ਅੱਧਾ ਕਿੱਲਾ ਛੱਡ ਕੇ ਆਪਦੇ ਲਈ ਬਾਗਬਾਨੀ ਸ਼ੁਰੂ ਕਰੇ ਤਾਂ ਉਹ ਹੌਲੀ ਹੌਲੀ ਉਹ 'ਚੋਂ ਸਕਸੈਸਫੁਲ ਹੋ ਸਕਦਾ।
ਜੀ।
ਤੇ ਦੂਸਰਾ ਜੀ ਇਹ ਆ ਵੀ ਆਪਦੇ ਘਰ ਜੋਗੀ ਫਸਲ ਜ਼ਰੂਰ ਲਾਓ, ਉਹ ਔਰਗੈਨਿਕਲੀ ਲਾਓ, ਉਹਦੇ 'ਚ ਰੇਹ ਦਵਾਈਆਂ ਘੱਟ ਪਾਓ ਜੀ, ਉਹ ਆਪਦੇ ਪਰਿਵਾਰ ਨੂੰ ਦਿਓ। ਕਿਉਂਕਿ ਜੇ ਦੇਖੋ ਡੀ ਐਮ ਸੀ ਚਲੇ ਗਏ ਜੀ, ਫਿਰ ਤੁਹਾਡਾ ਸਾਰੀ ਉਮਰ ਦਾ ਕਮਾਇਆ ਉਹਨਾਂ ਨੇ ਇੱਕ ਸਾਲ 'ਚ, ਇੱਕ ਮਹੀਨੇ 'ਚ ਜਾਂ ਇੱਕ ਇੱਕ ਬਿਮਾਰੀ ਵਿੱਚ ਹੀ ਲੈ ਜਾਣਾ ਜੀ, ਫਿਰ ਉਹਦਾ ਕੋਈ ਮਤਲਬ ਨਹੀਂ ਰਹਿ ਜਾਂਦਾ ਜੀ। ਜੇ ਆਪਾਂ ਦਵਾਈਆਂ ਦੀ ਵਰਤੋਂ ਘੱਟ ਕਰਕੇ ਆਪਾਂ ਆਪਦੇ ਆਪ ਨੂੰ ਸਹੀ ਕਰ ਲਾਂਗੇ ਤਾਂ ਜ਼ਿਆਦਾ ਵਧੀਆ ਰਹੂਗਾ ਜੀ।
ਜੀ, ਧੰਨਵਾਦ ਬਹੁਤ ਬਹੁਤ। ਇਹ ਸਨ ਕਿਸਾਨ Gursimran Singh, ਜਿਨ੍ਹਾਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਅ, ਪਹਿਲਾਂ ਪੰਜਾਬ ਨੂੰ ਬਚਾਉਣ ਦੀ ਗੱਲ ਇਹ ਕਰਦੇ ਨੇ ਕਿ ਪੰਜਾਬ ਦੇ ਵਿੱਚ ਜੇਕਰ ਮੈਂ ਨਿਰੀਖਣ ਕਰਕੇ ਪੰਜਾਬ ਦੇ ਲੋਕਾਂ ਨੂੰ ਅ, ਸਹੀ ਫਸਲ ਪ੍ਰੋਵਾਈਡ ਕਰਵਾ ਅ, ਕਰਵਾ ਦੇਵਾਂਗਾ ਤਾਂ ਮੇਰਾ ਇੱਕ ਬਹੁਤ ਵੱਡਾ ਇੱਕ ਮੇਰਾ ਇਹ ਉਪਰਾਲਾ ਹੋਵੇਗਾ, ਕਿਉਂਕਿ ਪੰਜਾਬ ਦੇ ਜਿਹੜੇ ਕਿਸਾਨ ਨੇ ਜਿਹੜੇ ਅ, ਇਹ ਤਹੱਈਆ ਕਰ ਚੁੱਕੇ ਨੇ ਕਿ ਅ, ਅਸੀਂ ਪੰਜਾਬ ਦੇ ਵਿੱਚ ਸਿਰਫ ਔਰ ਸਿਰਫ ਜੇ ਬੀਜਣਾ ਤਾਂ ਝੋਨਾ ਜਾਂ ਕਣਕ ਬੀਜਣੀ ਹੈ, ਅਸੀਂ ਫਸਲੀ ਚੱਕਰ ਦੇ ਵਿੱਚ ਹੀ ਰਹਿਣਾ, ਉਹਨਾਂ ਨੂੰ ਕਿਤੇ ਨਾ ਕਿਤੇ ਬਾਹਰ ਕੱਢਣ ਦੀਆਂ ਬਹੁਤ ਸੋਹਣੀਆਂ ਕੋਸ਼ਿਸ਼ਾਂ ਇਹਨਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ। ਤੇ ਹੁਣ ਵੇਖਣਾ ਇਹ ਹੋਵੇਗਾ ਕਿ ਇਹਨਾਂ ਨੂੰ ਵੇਖ ਕੇ ਕਿੰਨੇ ਕੁ ਕਿਸਾਨ ਨੇ ਜਿਹੜੇ ਉਹ ਜਾਗਰੂਕ ਬਣਦੇ ਨੇ। ਕੈਮਰਾ ਪਰਸਨ ਅ, ਸ਼ੈਲੀ ਆਰਟ ਮਲੌਦ ਦੇ ਨਾਲ ਮੈਂ ਬੇਅੰਤ ਸਿੰਘ ਰੋੜੀਆਂ, ਮਲੇਰਕੋਟਲਾ ਤੋਂ ਹਮਦਰਦ ਮੀਡੀਆ ਦੇ ਲਈ।